ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫਿਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਅਸੀਂ ਜੋ ਬੁਝਾਰਤ ਪੁੱਛੀ ਸੀ, ਉਹ ਕਿਹੜੀ ਚੀਜ਼ ਹੈ ਜੋ ਦੁਨੀਆ ਵਿੱਚ ਹਰ ਕਿਸੇ ਦੇ ਕੋਲ ਹੁੰਦੀ ਹੈ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਸੀ ਨਾਮ, ਜੋ ਦੁਨੀਆ ਵਿੱਚ ਹਰ ਕਿਸੇ ਇਨਸਾਨ ਕੋਲ ਹੁੰਦਾ ਹੈ। ਚਲੋ ਵੱਧਦੇ ਹਾਂ ਅੱਜ ਦੀਆਂ ਨਵੀਆਂ ਬੁਝਾਰਤਾਂ ਵੱਲ। ਪਹਿਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਤੋੜਨ ਤੇ ਤੁਹਾਨੂੰ ਪੈਸੇ ਅਤੇ ਇੱਜ਼ਤ ਦੋਨੋਂ ਮਿਲਦੇ ਹਨ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਤੋੜਨ ਤੇ ਤੁਹਾਨੂੰ ਪੈਸੇ ਅਤੇ ਇੱਜ਼ਤ ਦੋਨੋਂ ਮਿਲਦੇ ਹਨ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਬੁੱਝੋ ਬੁਝਾਰਤ, ਦੱਸੋ ਜਵਾਬ ਕਮੈਂਟ ਬਾਕਸਾਂ ਵਿੱਚ। ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਰਿਕਾਰਡ, ਜਿਸ ਨੂੰ ਤੋੜਨ ਤੇ ਤੁਹਾਨੂੰ ਪੈਸੇ ਮਿਲਦੇ ਹਨ। ਅਗਲੀ ਬੁਝਾਰਤ, ਬਾਪੂ ਲਟਕੇ ਇੱਕ ਜਗ੍ਹਾ, ਬੇਟੀ ਭੜਕੇ ਜਗ੍ਹਾ ਜਗ੍ਹਾ। ਇੱਕ ਵਾਰੀ ਫਿਰ ਸੁਣੋ ਦੋਸਤੋ, ਬਾਪੂ ਲਟਕੇ ਇੱਕ ਜਗ੍ਹਾ, ਬੇਟੀ ਭੜਕੇ ਜਗ੍ਹਾ ਜਗ੍ਹਾ। ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਤਾਲਾ ਅਤੇ ਚਾਬੀ। ਅਗਲੀ ਬੁਝਾਰਤ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਗਰਮ ਹੋਣ ਤੇ ਜੰਮ ਜਾਂਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਗਰਮ ਹੋਣ ਤੇ ਜੰਮ ਜਾਂਦੀ ਹੈ? ਬੁੱਝੋ ਬੁਝਾਰਤ, ਦੱਸੋ ਜਵਾਬ। ਕਮੈਂਟ ਬਾਕਸਾਂ ਵਿੱਚ ਜ਼ਰੂਰ ਹਾਜ਼ਰੀ ਲਵਾਓ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਆਂਡਾ। ਅਗਲੀ ਬੁਝਾਰਤ, ਦਿਨ ਵਿੱਚ ਕੋਈ ਪੁੱਛੇ ਨਾ, ਰਾਤ ਨੂੰ ਮੇਰੀ ਪੂਛ ਹੁੰਦੀ ਹੈ, ਦੱਸੋ ਮੈਂ ਕੀ ਹਾਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਦਿਨ ਵਿੱਚ ਕੋਈ ਪੁੱਛੇ ਨਾ, ਰਾਤ ਨੂੰ ਮੇਰੀ ਪੁੱਛ ਹੁੰਦੀ ਹੈ, ਦੱਸੋ ਮੈਂ ਕੀ ਹਾਂ? ਦੱਸੋ ਦੱਸੋ ਮੈਂ ਕੀ ਹਾਂ? ਦੋਸਤੋ, ਇਸ ਦਾ ਜਵਾਬ ਹੈ ਜੀ ਦੀਵਾ। ਅਗਲੀ ਬੁਝਾਰਤ, ਮੈਂ ਅਲਬੇਲਾ ਕਾਰੀਗਰ, ਕੱਟਾਂ ਹਰੀ ਘਾਹ, ਰਾਜ ਰੰਕ ਅਤੇ ਸਿਪਾਹੀ ਸਿਰ ਝੁਕਾਉਂਦੇ ਮੇਰੇ ਪਾਸ। ਇੱਕ ਵਾਰੀ ਫਿਰ ਸੁਣੋ ਦੋਸਤੋ, ਮੈਂ ਅਲਬੇਲਾ ਕਾਰੀਗਰ, ਕੱਟਾਂ ਹਰੀ ਘਾਹ, ਰਾਜ ਰੰਕ ਅਤੇ ਸਿਪਾਹੀ ਸਿਰ ਝੁਕਾਉਂਦੇ ਮੇਰੇ ਪਾਸ। ਦੱਸੋ ਦੱਸੋ ਦੋਸਤੋ, ਮੈਂ ਕੀ ਹਾਂ? ਦੱਸ ਦੋ, ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਹੈ ਜੀ ਨਾਈ। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜੋ ਬੱਚਿਆਂ ਨੂੰ ਵੱਡਾ ਅਤੇ ਵੱਡਿਆਂ ਨੂੰ ਬੁੱਢਾ ਬਣਾ ਦਿੰਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਕਿਹੜੀ ਚੀਜ਼ ਹੈ ਜੋ ਬੱਚਿਆਂ ਨੂੰ ਵੱਡਾ ਅਤੇ ਵੱਡਿਆਂ ਨੂੰ ਬੁੱਢਾ ਬਣਾ ਦਿੰਦੀ ਹੈ? ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਦੱਸ ਦਿਓ ਦੋਸਤੋ। ਇਸ ਦਾ ਜਵਾਬ ਹੈ ਜੀ ਉਮਰ।
ਅਗਲੀ ਬੁਝਾਰਤ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਆਦਮੀਆਂ ਵਿੱਚ ਵੱਧਦੀ ਹੈ ਪਰ ਔਰਤਾਂ ਵਿੱਚ ਨਹੀਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਆਦਮੀਆਂ ਵਿੱਚ ਵੱਧਦੀ ਹੈ ਪਰ ਔਰਤਾਂ ਵਿੱਚ ਨਹੀਂ? ਦੱਸੋ ਦੱਸੋ ਦੋਸਤੋ, ਲਗਾਓ ਦਿਮਾਗ, ਬੁੱਝੋ ਬੁਝਾਰਤ, ਦੱਸੋ ਜਵਾਬ ਕਮੈਂਟ ਬਾਕਸਾਂ ਵਿੱਚ। ਇਸ ਦਾ ਜਵਾਬ ਹੈ ਜੀ ਦਾੜ੍ਹੀ ਜਾਂ ਮੁੱਛਾਂ। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜੋ ਜਿੰਦਾ ਹੋਵੇ ਤਾਂ ਉਸ ਨੂੰ ਦਫਨਾ ਦਿੰਦੇ ਹਾਂ, ਪਰ ਮਰ ਜਾਵੇ ਤਾਂ ਬਾਹਰ ਕੱਢ ਲੈਂਦੇ ਹਾਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜੋ ਜਿੰਦਾ ਹੋਵੇ ਤਾਂ ਉਸ ਨੂੰ ਦਫਨਾ ਦਿੰਦੇ ਹਾਂ ਅਤੇ ਮਰ ਜਾਵੇ ਤਾਂ ਬਾਹਰ ਕੱਢ ਲੈਂਦੇ ਹਾਂ? ਦੱਸੋ ਦੱਸੋ ਦੋਸਤੋ ਇਸ ਦਾ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪੌਦਾ। ਅਗਲੀ ਬੁਝਾਰਤ, ਮੈਂ ਇੱਕ ਆਦਮੀ ਨੂੰ ਦੋ ਬਣਾ ਦਿੰਦਾ ਹਾਂ, ਦੱਸੋ ਮੈਂ ਕੀ ਹਾਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਮੈਂ ਇੱਕ ਆਦਮੀ ਨੂੰ ਦੋ ਬਣਾ ਦਿੰਦਾ ਹਾਂ, ਦੱਸੋ ਮੈਂ ਕੀ ਹਾਂ? ਦੱਸ ਦੋ, ਦੱਸੋ ਦੱਸੋ ਮੈਂ ਕੀ ਹਾਂ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸ਼ੀਸ਼ਾ, ਮਿਰਰ, ਆਈਨਾ। ਅਗਲੀ ਬੁਝਾਰਤ, ਤੁਹਾਡੇ ਕੋਲ ਤਿੰਨ ਆਂਡੇ ਹਨ। ਤੁਸੀਂ ਇੱਕ ਆਂਡੇ ਨੂੰ ਤੋੜ ਦਿੱਤਾ ਅਤੇ ਇੱਕ ਆਂਡੇ ਨੂੰ ਉਬਾਲ ਲਿਆ ਅਤੇ ਫਿਰ ਇੱਕ ਆਂਡੇ ਨੂੰ ਖਾ ਲਿਆ, ਤਾਂ ਦੱਸੋ ਤੁਹਾਡੇ ਕੋਲ ਕਿੰਨੇ ਆਂਡੇ ਬਚੇ? ਬਹੁਤ ਹੀ ਆਸਾਨ ਬੁਝਾਰਤ ਹੈ। ਦੱਸੋ ਦੱਸੋ ਦੋਸਤੋ, ਇੱਕ ਵਾਰੀ ਫਿਰ ਸੁਣ ਲਓ। ਤੁਹਾਡੇ ਕੋਲ ਤਿੰਨ ਆਂਡੇ ਹਨ। ਤੁਸੀਂ ਇੱਕ ਆਂਡੇ ਨੂੰ ਤੋੜ ਦਿੱਤਾ ਅਤੇ ਇੱਕ ਆਂਡੇ ਨੂੰ ਉਬਾਲ ਲਿਆ ਅਤੇ ਫਿਰ ਇੱਕ ਆਂਡੇ ਨੂੰ ਖਾ ਲਿਆ, ਤਾਂ ਦੱਸੋ ਤੁਹਾਡੇ ਕੋਲ ਕਿੰਨੇ ਆਂਡੇ ਬਚੇ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਦੋ ਆਂਡੇ। ਤੇ ਕਮੈਂਟਾਂ ਬਾਕਸ ਵਿੱਚ ਦੱਸਿਓ ਕਿਵੇਂ ਦੋ ਆਂਡੇ ਬਚੇ। ਅਗਲੀ ਬੁਝਾਰਤ, ਸਰੀਰ ਦੇ ਕਿਸ ਅੰਗ ਵਿੱਚੋਂ ਪਸੀਨਾ ਨਹੀਂ ਨਿਕਲਦਾ ਹੈ? ਦੋਸਤੋ, ਇਸ ਬੁਝਾਰਤ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਇਸ ਤਰ੍ਹਾਂ ਦੀਆਂ ਹੋਰ ਬੁਝਾਰਤਾਂ ਦੇਖਣ ਲਈ ਸਾਡੇ ਚੈਨਲ Soldier hub stories ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇਕਰ ਤੁਹਾਨੂੰ ਵੀ ਬੁਝਾਰਤਾਂ ਦੇਖਣੀਆਂ ਪਸੰਦ ਹਨ ਤਾਂ ਕਮੈਂਟ ਬਾਕਸ ਵਿੱਚ ਯੈਸ ਕਰਕੇ ਜ਼ਰੂਰ ਕਮੈਂਟ ਕਰਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਤੇ ਬਣੇ ਰਹੋ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ, ਅਲਵਿਦਾ।